ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਥੀ ਇਤਨਜਮੀ ਚੱਲੀ ਗੁਰੂ ਜੀ ਪਾਸ ਸਿੱਖਾਂ ਅਰਜ ਕਰੀ ਏ ਕਰੂਣਾ ਨਿਧਾਨ ਬ੍ਰਾਹਮਣ ਕਹਿੰਦੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ੂਦਰਾਂ ਦੀ ਬਾਣੀ ਹੈ ਬਚਨ ਹੁਆ ਪੁਆ ਤੇ ਉੱਤਮ ਗਨਉ ਚੰਡਾਲਾ ਨਾਨਕ ਜੈ ਮੈਂ ਬਸੇ ਗੋਪਾਲਾ ਏ ਸਿੱਖੋ ਕਲਯੁਗ ਦੇ ਦੀਰ ਸ਼ੂਦਰਾਂ થી ਮਲੀਨ ਹੈ ਇਨਾਂ ਦਾ ਆਹਾਰ ਹੀ ਹੁੱਕਾ ਜੋ ਸਰਬ ਦੀ ਝੂਠ ਹੈ ਇਸ ਕਰਕੇ ਇਨਾਂ ਦੀ ਬੁੱਧ ਮਲੀਨ ਹੈ ਸੀਸ ਮਨਾਉਂਦੇ ਹੈ ਔਰ ਤੁਰਕਾਂ ਦਾ ਤਰੀਕਾ ਵਰਤਦੇ ਹੈ ਦਿਸਣੋਂ ਹਿੰਦੂ ਹੈ ਲਖਣ ਹਿੰਦੂਆਂ ਦਾ ਕੋਈ ਨਹੀਂ ਹੈ ਸਿੱਖੋ ਬ੍ਰਾਹਮਣ ਝੂਠੇ ਤੇ ਪਖੰਡੀ ਹੈ ਖਾਲਸਾ ਨੀਹ ਕਲੰਕ ਹੈ ਤੇ ਪਰਮੇਸ਼ਵਰ ਦੀ ਹੁਕਮ ਨੂੰ ਨਹੀਂ ਮੋੜਦਾ ਬ੍ਰਾਹਮਣ ਖੱਤਰੀ ਹੁਕਮ ਨੂੰ ਮੋੜਦੇ ਹੈ ਆਪਣੇ ਸਿਰ ਮੂੰਹ ਮਨਵਾਉਂਦੇ ਹੈ ਪਰਮੇਸ਼ਵਰ ਨੇ ਜਟਾ ਜੁਟ ਪੈਦਾ ਕੀਤਾ ਹੈ ਉਹ ਸਿਰ ਮੂੰਹ ਮੁੰਨ ਨਹੀਂ ਸੀ ਸਕਦਾ ਜੋ ਮੋਨਾ ਹੋਵੇ ਤੇ ਤਮਾਲ ਪੱਤਰ ਪੀਣੇ ਵਾਲਾ ਹੋਵੇ ਉਸ ਨੂੰ ਦਾਨ ਦੇਣਾ ਧਰਮ ਨਹੀਂ ਜੇਕਰ ਖਾਲਸਾ ਜੀ ਉਸ ਨੂੰ ਤੁਹਾਡੇ ਨਾਲ ਵਰਤਨ ਦੀ ਲੋੜ ਹੋਵੇ ਤਾਂ ਤੁਸੀਂ ਅਚਾਰਜ ਨੂੰ ਅੰਮ੍ਰਿਤ ਛਕਾਉਣਾ शुद्ध कर लवो गुरु पर भरोसा रखो जो दान देवोंगे, दूना होके मिलेगा सत करके मनना जो प्राणी बिना नमित आचार्य को दान देंगे, दे दान निहफल जाएगा और कई जून पाई के खाना मिलेगा बचन हुआ लेना देना खालसे और बात सब झूठ सिखा पुछया ਗੁਰੂ ਜੀ ਪ੍ਰਾਣੀ ਦੇ ਨਮਿੱਤ ਦੀਵਾ ਬਾਲਦੇ ਹੈ ਅਸੀਂ ਵੀ ਬਾਲੀਏ ਤਬ ਬਚਨ ਹੁਆ ਹੈ ਸਿੱਖੋ ਤੁਸੀਂ ਰਾਤ ਕੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦੀਵਾ ਬਾਲੋ ਜੇਕਰ ਇਹ ਵੀ ਨਾ ਕਰੋ ਜਿਸ ਜਗ੍ਹਾ ਬਹੁਤ ਹਨੇਰਾ ਹੋਵੇ ਔਰ ਰਾਹਦਾਰੀ ਹੋਵੇ ਉੱਥੇ ਦੀਵਾ ਬਾਲੋ ਜਿਸ ਪ੍ਰਾਣੀ ਦੇ ਨਮਿੱਤ ਬਾਲੋਗੇ ਦੁਣਾ ਫਲ ਮਿਲੇਗਾ ਟੋਏ ਦਾ ਦੀਵਾ ਬਾਲਣਾ ਕੰਪਨੀ ਸਫਲ ਹੈ ਔਰ ਜਿਹੜੇ ਪ੍ਰਾਣੀ ਦੇ ਮਗਰੋਂ ਸਿਰ ਮੁੰਨਾਉਂਦੇ ਹੈ ਉਹ ਬੜਾ ਪਾਪ ਕਰਦੇ ਹੈ ਔਰ ਕੰਡੈਰੀ ਦੀ ਜੂਨ ਕੋ ਪਾਉਂਦੇ ਹੈ ਜਿਹੜਾ ਸਿੰਘ ਰਹਿਤ ਦਾ ਉਪਦੇਸ਼ ਕਰੇਗਾ ਉਸ ਨੂੰ ਤੁਸੀਂ ਮੇਰਾ ਰੂਪ ਜਾਣਨਾ ਸ਼ਬਦ ਰਹਿਣੀ ਰਹੇ ਸੋਈ ਸਿੱਖ ਮੇਰਾ ਵਹਿ ਠਾਕੁਰ ਮੈਂ ਉਸਕਾ ਚੇਰਾ ਸਿੱਖਾ ਬਚਨ ਕੀਤਾ ਮੰਜੀ ਪਰ ਮਰ ਜਾਏ ਤਾਂ ਉਸ ਦਾ ਕੀ ਉਪਾਏ ਕੀਤਾ ਲੋੜੀਏ ਜੀ ਹੈ ਸਿੱਖੋ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਕੇ ਸੋਸਕਾਰ ਕਰੋ ਉਸकी शुद्ध गति ਹੋਵੇਗੀ ਆਗੇ ਸਾਖੀ ਬਵੰਜਾ ਚੱਲੀ ਸਤਿਗੁਰ ਕਰुणा निधान दीन दयाल श्री ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਸ਼ਾ ਜੀ ਦੇ ਹਜ਼ੂਰ ਦੀਵਾਨ ਕੇ ਵਿੱਚ ਸਿੱਖਾਂ ਹੱਥ ਜੋੜ ਬੇਨਤੀ ਕਰੀ हे ਕਿਰਪਾ ਸਾਗਰ ਜੀ ਅਸਾਂ ਤਾਈ ਸਮਝਾ ਗੋ ਕੇ ਅਕਾਲ ਮ੍ਰਿਤਕ ਕਿਸ ਨੂੰ ਆਖਦੇ ਹਨ ਹੁਕਮ ਹੋਇਆ ਹੈ ਸਿੱਖੋ ਸੱਪ ਲੜੇ ਪ੍ਰਾਣੀ ਡੁੱਬ ਮਰੇ ਡੰਗਰ ਦੇ ਮਾਰੇ ਫਿਰ ਮਰੇ ਅਗਨੀ ਸੇ ਜਲ ਕਰ ਮਰੇ ਜ਼ਹਿਰ ਖਾਏ ਮਰੇ ਫਹਾਲ ਮ੍ਰਿਤਕ ਹੋਏ ਇਸਤਰੀ ਦੇ ਹੱਥੋਂ ਅੰਤ ਆਵੇ ਮੰਜੀ ਤੇ ਮਰੇ ਕੋਠੇ ਪਰ ਚੜਾਈ ਕਰੇ ਬ੍ਰਿਛ ਪਰ ਪ੍ਰਾਣ ਛੱਡੇ ਪ੍ਰਸੁੱਤਾ अथवा ਪੰਚਕਾ ਵਿਖੇ ਸਰੀਰ त्याਗੇ ਵਚਨ ਹੋਇਆ ਇਨ੍ਹਾਂ ਦੇ ਨਮਿਤ ਪੰਜ ਪਾਠ ਜਪਜੀ ਦੇ ਕਰਨੇ ਸੋ ਇਨ ਮ੍ਰਿਤਕ ਵਾਲਿਆਂ ਦਾ ਕਲਿਆਣ ਹੋਵੇਗਾ। ਸ੍ਰੀ ਵਾਹਿਗੁਰੂ ਜੀ ਦਾ ਜੈਕਾਰਾ ਬੋਲ ਕੇ ਸੰਸਕਾਰ ਕਰੋ ਸਿੱਖ ਸਿੱਖਣੀ ਵੱਡੇ ਛੋਟੇ ਕੋ ਕਛ ਪਾ ਕੇ ਭਾਵੇਂ ਕਿਸੇ ਤਰ੍ਹਾਂ ਮਰੇ ਜੋ ਫੁੱਲ ਦੀਵੇ ਦੀ ਮਰਿਆਦਾ ਪਿੱਛੇ ਕਹੀ ਹੈ ਉਸੇ ਪ੍ਰਕਾਰ ਹੀ ਸਦਾ ਦੇ ਲਈ ਕਰਨੀ ਯੋਗ ਹੈ। ਸਿੱਖਾਂ ਪੁੱਛਿਆ ਕੱਚ પાਕੇ ਸੰਸਕਾਰ ਕਰਨਾ ਵੀ ਫਲ ਹੈ ਹੁਕਮ ਹੋਇਆ ਸਿੱਖੋ ਪ੍ਰਾਣੀ ਕੋ ਜਮਦੂਤ ਫਿਰ ਨੰਗਿਆ ਨਹੀਂ ਕਰਦੇ ਤੇ ਚਿਖਾ ਵਿੱਚ ਕੜਾ ਪ੍ਰਸ਼ਾਦ ਪਾਉਣੇ ਸੇ ਔਰ ਆਰਤੀ ਸਹੋਲੇ ਦਾ ਪਾਠ ਕਰਨੇ ਕੇ ਕੜਾ ਪ੍ਰਸ਼ਾਦ ਵੰਡਣੇ ਸੇ ਪ੍ਰਾਣੀ ਨੂੰ ਭੁੱਖਿਆ ਨਹੀਂ ਰੱਖਦੇ ਸਤਿਗੁਰ ਜੀ ਉਹਦੀ ਗਤੀ ਕਰਦੇ ਹਨ ਸਿੱਖਾਂ ਪੁੱਛਿਆ ਤਾਰੇ ਦਾ ਕੀ ਵਿਚਾਰ ਹੈ ਕਿਰਪਾ ਕਰਕੇ ਸਾਡਾ ਪਰਮ ਨਵ੍ਰਿੱਤ ਕਰੋ ਜੀ ਬਚਨ ਹੋਇਆ ਤੁਸੀਂ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਕੇ ਕਾਰਜ ਕਰੋ ਤੁਹਾਡੇ ਤਾਰਾ ਵਸ ਹੋਵੇ ਜਾਏਗਾ ਉਹ ਗੁਰੂ ਕੇ ਘਰ ਦਾ ਸਿੱਖ ਹੈ ਤੁਸੀਂ ਕਿਸੇ ਪਾਸੇ ਜਾਓ ਸੁਖ ਪਾਓਗੇ ਗੁਰੂ ਕੇ ਦਸ ਪਾਦਸ਼ਾਹ ਕੇ ਮੰਤਰ ਪੜੋ ਅੰਮ੍ਰਿਤ ਛਕੋ ਸਤਨਾਮ ਵਾਹਿਗੁਰੂ ਮੰਤਰ ਜਾਪ ਕਰਕੇ ਫਿਰ ਜਨਿਊ ਪਾਏ ਗੁਰੂ ਤੋਂ ਬੇਮੁਖ ਹੋਏ ਜਾਵੇ ਉਹਦੇ ਹੱਥ ਦੇ ਦਾਨ ਪੁੰਨ ਸਗਲੇ ਨਹੀਂ ਹਫਲ ਹੋਏ ਜਾਣਗੇ ਸੰਗਤ ਪੁੱਛਿਆ ਗੁਰੂ ਜੀ ਦਿਸ਼ਾ ਜੋਗਨੀ ਮਹੂਰਤ ਫਲ ਜਮੀਨ ਸੁੱਤੀ ਜਾਗਦੀ ਦਾ ਵਿਚਾਰ ਕਿਰਪਾ ਕਰਕੇ ਦੱਸੋ ਜੀ ਵਚਨ ਹੋਇਆ ਹੁਕਮੈ ਅੰਦਰੇ ਸਭ ਕੋ ਬਾਹਰੇ ਹੁਕਮ ਨ ਕੋਏ ਨਾਨਕ ਹੁਕਮੈ ਜੇ 부জে ਤ ਹਰ ਮੈਂ ਕੇ ਕੋ ਨ ਕੋਏ ਪਾਈ ਸੰਤੋ ਭਗਤੋ ਸਿੰਘੋ ਪਿਆਰਿਓ ਜਿਤਨੇ ਮਹੂਰਤ ਦਿਸ਼ਾ ਜੋਗਨੀ ਜਮੀਨ ਸੁਕਤੀ ਜਾਗਦੀ ਦੇ ਵਿਚਾਰ ਸ਼ੁਭ ਅਸ਼ੁਭ ਦਿਨ ਬਾਰ ਹਨ ਸਭ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਵਿਖੇ ਵਰਤਦੇ ਹਨ ਤੋ ਸੰਜੋ ਕਾਰਜ ਸਿੱਧ ਕਰਨਾ ਹੋਵੇ ਪ੍ਰਸ਼ਾਦ ਰੱਖ ਕੇ ਪ੍ਰੀਖਿਆ ਪਾ ਕੇ ਕਰੋ ਜਾਂ ਬਾਰ ਭਗੋਤੀ ਜੀ ਦੀ ਅਰਦਾਸ ਕਰਕੇ ਤੁਰੋ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਜਪ ਕਰਕੇ ਜੋ ਕਾਰਜ ਹੋਵੇ ਕਰੋ ਗੁਰੂ ਸਰਬ ਮਨੋਰਥ ਪੂਰਨ ਕਰਨਗੇ ਤੁਸੀਂ ਸਾਰੇ ਮਨ ਦੇ ਭ੍ਰਮ ਤਿਆਗ ਦਿਓ ਖਾਲਸਾ ਜੀ ਜ਼ਮੀਨ ਸੋਹੰਦੀ ਕਦੇ ਨਹੀਂ ਜੇਕਰ ਸਮੇਂ ਤਾਂ ਵਿਰਚ ਆਦਿਕ ਅੰਨ ਆਦਿਕ ਸਰਬ ਸੁਖ ਜਾਣ ਫਿਰ ਸੰਗਤ ਅਰਜ ਕੀਤੀ ਮਹਾਰਾਜ ਜੀ ਸਤਸੰਗ ਕਰਨਾ ਚਾਹੀਏ ਅਸੀਂ ਸਿੱਖਾਂ ਤੋਂ ਕਥਾ ਸੁਣਦੇ ਹਾਂ ਤਾਂ ਬ੍ਰਾਹਮਣ ਕਹਿੰਦੇ ਹਨ ਜੇ ਕੋਈ ਸ਼ੂਦਰ ਦੇ ਮੁਖ ਦੁਆਰ ਕਥਾ ਸੁਨੇਗਾ ਉਸ ਦੇ ਕੰਨਾਂ ਵਿਕੇ ਜਮਰਾਜਾ ਸਿੱਕਾ ਟਾਲ ਪਾਵੇਗਾ ਖੱਤਰੀ ਬ੍ਰਾਹਮਣ ਸੁਦੂ ਬੈਸ ਕੁਧਰੇ ਸਿਮਰੇ ਜੰਡਾਲ ਏ ਸਿੱਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ਼ਟ ਤਰਮ ਵਿਕੇ ਸ੍ਰੇਸ਼ਟ ਹੈ ਗੁਰੂ ਗ੍ਰੰਥ ਸਾਹਿਬ ਜੀ ਛੋੜ ਕੇ ਹੋਰ ਕਥਾ ਸੁਣਨਗੇ ਉਹ ਉਹ ਉੱਲੂ ਕੀ ਜੂਨ ਵਿੱਚ ਪੈਣਗੇ ਕਲਯੁਗ ਵਿੱਚ ਫਿਰ ਸਿੱਖੋ ਵੈਸ਼ਾ ਸ਼ੂਦਰ ਵਿੱਚ ਭਗਤੀ ਹੋਵੇਗੀ ਔਰ ਬ੍ਰਾਹਮਣ ਸ਼ੂਦਰਾਂ ਦੇ ਝੂਠੇ ਭਾਂਡੇ ਮੰਨ ਜਾਣਗੇ ਕਲਯੁਗ ਵਿੱਚੇ ਆਪਣੀ ਕਰਮ ਧਰਮ ਨੂੰ ਤਿਆਗ ਦੇਣਗੇ ਕਲਯੁਗ ਇਹਨਾਂ ਦਾ ਤੇਜ ਪ੍ਰਤਾਪ ਘਟਾ ਦੇਵੇਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਵਾਹ ਚੱਲੇਗਾ ਇਹਨਾਂ ਦੀ ਕਲਿਆਣਤਾ ਗੁਰੂ ਜੀ ਅੰਤ ਨੂੰ ਕਰਨਗੇ ਜੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਗੁਰੂ ਘਰ ਦੀਆਂ ਕਥਾ ਕੀਰਤਨ ਕਰਨਗੇ ਤਾਂ ਇਨਾਂ ਦਾ ਕਲਿਆਣ ਹੋਵੇਗਾ। ਭਰੋਸਾ ਗੁਰੂ ਜੀ ਪਰ ਰੱਖੋ, ਨਿਸ਼ਚਾ ਕਰੋ ਤਾਂ ਤੁਹਾਡੀ ਗਤੀ ਹੋਵੇਗੀ। ਅੱਗੇ ਸਾਖੀ ਤਰਵੰਜਾ ਚੱਲੀ। ਸ੍ਰੀ ਗੁਰੂ ਗਰੀਬ ਨਿਵਾਸ, ਪਤਿਤ ਕਿਰਪਾਲੂ, ਹਰਤਾ ਕਰਤਾ ਜੀ ਨੇ ਤਲਵੰਡੀ ਵਿਖੇ ਦੀਵਾਨ ਲਗਾਇਆ ਔਰ ਇਹੇ ਸ਼ਬਦ ਉਚਾਰਿਆ। ਜੋ ਦਿਸੈ ਸੋ ਸਗਲ ਵਿਨਾਸ਼ ਐ ਜਿਉ ਬਾਦਰ ਕੀ ਸ਼ਾਹੀ ਜਨਾਨਕ ਜਗ ਜਾਣਿਓ ਮਿਥਿਆ ਰਿਓ ਰਾਮ ਸਰਨਾਈ ਸਰਬਤ ਸੰਗਤਾਂ ਦੇ ਹਿਰਦੇ ਵਿਖੇ ਇਹ ਸ਼ਬਦ ਸੁਣ ਕੇ ਬੜਾ ਭਾਰੀ ਵਿਰਾਗ ਉੱਜਿਆ ਪਰਮੇਸ਼ਵਰ ਜੀ ਕਰ ਸਿਮਰਨ ਕਰਨ ਲੱਗੇ ਕਾਮ ਔਰ ਕਰੋਧ ਨੂੰ ਤਿਆਗ ਕੇ ਦੁਨੀਆ ਦੇ ਵਿਹਾਰਾਂ ਨੂੰ ਛੱਡ ਕੇ ਕਿਸੇ ਕੋ ਸੰਸਾਰ ਦੇ ਵਿਹਾਰ ਦੀ ਸੂਧ ਨਾ ਰਹੀ 8 ਰੋਜ਼ ਖਾਣਾ ਪੀਣਾ ਬੰਦ ਹੋ ਗਿਆ ਉੱਠ ਕੇ ਗੁਰੂ ਜੀ ਦੀ ਚਰਨੀ ਲੱਗੇ ਗੁਰੂ ਜੀ ਆਗਿਆ ਦਿਓ ਅਸੀਂ ਕੀ ਕਰੀਏ ਤੀਰਤ ਕਰੀਏ ਉੱਥੇ ਜਾਈਏ ਸਾਨੂੰ ਦੱਸੋ ਜੀ ਬਚਨ ਹੁਆ ਹੈ ਸਿੱਖੋ ਮੁਕਤੀ ਦਾ ਕਾਰਨ ਮੁੱਖ ਆਚਾਰ ਤਖਤ ਹਨ ਹੋਰ ਤੀਰਤ ਗੋਣ ਹਨ ਤਾਂ ਸਿੱਖਾਂ ਅਰਦਾਸ ਕਰੀ ਹੈ ਸੱਚੇ ਬਾਦਸ਼ਾਹ ਜੀ ਕੌਣ ਸੇ ਚਾਰ ਮੁੱਖ ਤੀਰਤ ਹਨ ਸੋ ਦੱਸੋ ਜੀ ਤab ਵਚਨ ਹੋਇਆ ਪਹਿਲਾ ਤੀਰਥ ਨਨਕਾਣਾ ਸਾਹਿਬ ਦੂਸਰਾ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ ਤੀਸਰਾ ਤੀਰਥ ਸ੍ਰੀ ਤਰਨਤਾਰਨ ਸਾਹਿਬ ਚੌਥਾ ਤੀਰਥ ਸ੍ਰੀ ਬੋਲੀ ਸਾਹਿਬ ਇਸ਼ਨਾਨ ਕਰਕੇ 84 ਪਾਠ ਕਰੀਏ ਹਰ ਪਾਠ ਹਰ ਪੋੜੀ ਇੱਕ ਇੱਕ ਪਾਠ ਕਰਨਾ ਤੇ ਇਸ਼ਨਾਨ ਕਰਨਾ ਇਸੇ ਤਰ੍ਹਾਂ ਕਰੇ ਫਿਰ 84 ਵਿਖੇ ਨਹੀਂ ਆਵੇਗਾ ਜਿੰਨੇ ਗੁਰਦੁਆਰੇ ਹਨ ਗੁਰੂ ਕੇ ਜੀਵਾਂ ਦੀ ਕਲਿਆਣ ਨੂੰ ਕਰਨਗੇ ਮੁਕਤੀ ਕੋ ਪਾਉਣਗੇ ਔਰ ਗੁਰੂ ਮਹਾਰਾਜ ਸਹਾਇਤਾ ਕਰਨਗੇ ਲੋਕ ਪਰਲੋਕ ਵਿਖੇ ਫਿਰ ਸ਼ਬਦ ਉਚਾਰਿਆ ਬਹੁਤ ਤੀਰਥ ਭਵਿਆ ਤੇਤੋ ਲਵਿਆ ਸਿੱਖਾ ਅਰਜ ਕਰੀ हे ਮਹਾਰਾਜੀ ਅਸੀਂ ਕਥਾ ਵਾਰਤਾ ਸੁਣਨੀ ਚਾਹੁੰਨੇ ਹਾਂ हे ਸਿੱਖੋ ਕਥਾ ਗੁਰੂ ਕੀਆ ਸਰਵਣ ਕਰੋ ਔਰ ਕਰਾਵੋ ਤੁਹਾਡੇ ਅੰਦਰ ਦੀ ਮਹਿਲ ਤੋਤੀ ਜਾਵੇਗੀ ਫਿਰ ਸਿੱਖਾਂ ਅਰਜ ਕਰੀ हे ਤੁਹਾਡੇ हे ਗੁਰੂ ਜੀ ਸੰਸਾਰ ਦਾ ਤੇ ਅਕਾਲ ਪੁਰਖ ਦਾ ਕੀ ਭੇਦ ਹੈ ਬਚਨ ਹੋਆ हे ਸਿੱਖੋ ਉੱਤ ਪੋਤੀ ਰਵਿਆ ਰੂਪ ਰੰਗ ਪਏ ਪ੍ਰਗਾਸ ਸਾਧ ਕੇ ਸੰਗ ਇੱਕ ਸੇ ਜੋਤ ਦਾ ਪਸਾਰਾ ਹੈ ਜਲ ਵਿਖੇ ਔਰ ਤਰੰਗ ਵਿਖੇ ਕੋਈ ਭੇਦ ਨਹੀਂ ਸਗਲ ਬਨਸਪਤੀ ਮਹਿ ਬੇਸੰਤਰ ਸਗਲ ਦੁਦਮੈ ਕੀਆ

ਅਗਿਆਨ ਨਿੰਦਰਾ ਤੋਂ ਆਪ ਬਚੋ ਸੰਸਾਰ ਦਾ ਮੇਲਾ ਪ੍ਰਾਨ ਥੋੜੀ ਹੈ ਪ੍ਰਾਣਾਂ ਤੋਂ ਬਿਨਾ ਰਾਉ ਰੰਗ ਇੱਕ ਤੁਲ ਹੈ ਪਰਮ ਨਾ ਕਰੋ ਤਾਂ ਸਿੱਖਾਂ ਪੁੱਛਿਆ ਗੁਰੂ ਜੀ ਪ੍ਰਾਣ ਬਾਲਕਾਂ ਦੇ ਸਰੀਰ ਮਾਤਾ ਦੇ ਗਰਭ ਵਿੱਚ ਕਿਸੇ ਤਰ੍ਹਾਂ ਪ੍ਰਵੇਸ਼ ਕਰਦੇ ਹਨ ਸਿੱਖੋ ਜਿਹੜੀ ਪਉਣ ਪਿਤਾ ਕੇ ਅੰਦਰ ਬੀਜ ਬਣ ਕੇ ਨਿਕਲਦੀ ਹੈ ਉਹ ਵੱਧ ਜਾਂਦੀ ਹੈ ਸੰਗਤ ਅਰਜ ਕਰੀ ਗੁਰੂ ਜੀ ਸਾਧ ਪੇਖ ਤੁਸਾਂ ਜੈਸੀ ਮਰਿਆਦਾ ਨਹੀਂ ਦੱਸਦੇ ਔਰ ਸੰਸਾਰ ਕੋ ਉਪਦੇਸ਼ ਵੀ ਨਹੀਂ ਕਰਦੇ ਜੋ ਬਿਹਾਰ ਕਿਰਿਆ ਕਰਨ ਕੇ ਹੈ ਸੋ ਬ੍ਰਾਹਮਣਾ ਪਾਸੋ ਕਰਾਉਂਦੇ ਹੈ ਸਿੱਖੋ ਤੁਸੀਂ ਇਨ੍ਹਾਂ ਦੇ ਮਗਰ ਨਾ ਲੱਗੋ ਜੋ ਸਰੀਰ ਪੁੰਨ ਖਾਣ ਵਾਲੇ ਹੈ ਉਹਨਾਂ ਦੇ ਮਜ਼ਹਬ ਨਹੀਂ ਚੱਲਦੇ ਤੁਸੀਂ ਸਰਵਜ ਮਜ਼ਹਬ ਦਾ ਤਿਆਗ ਕਰੋ ਔਰ ਕਿਰਤ ਕਰੋ ਸਿੱਖ ਸਾਧਨ ਨਾਲ ਵੰਡ ਕੇ ਝੋ ਇਹ ਮर्यादा ਤੁਹਾਨੂੰ ਕਰਨੀ ਲੋੜ ਦੀ ਹੈ ਦੁਹਰਾ ਸੁਰਾ ਸੁ ਪਹਿਚਾਨੀ ਜੂ ਲਰ ਦਿਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੋ ਨਾ ਛਾਡੇ ਖੇਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ